ਆ ਵੀਰੇ ਬਾਈ, ਇਹਦੇ ਸਿੱਧੇ ਬਿੱਲ ਨੇ। ਆ ਪਹਿਲਾ ਜਿਹੜਾ ਵੀ ਲਊਗਾ ਇਹਨੂੰ, ਪਹਿਲਾ ਮਾਲਕ ਉਹ ਬਣੂਗਾ।
ਹਾਂ। ਰੇਸ ਵਾਲੀ ਸੀਲ ਉਵੇਂ ਹੀ ਪਈ ਆ ਬਾਈ। ਕਲਰ ਪੇਂਟ ਦਾ ਕਿਵੇਂ ਇਹ ਬਾਈ?
ਸਾਰਾ ਓਰੀਜਨਲ ਆ ਵੀਰੇ।
ਠੀਕ।
ਆ ਜਮਾ ਨਵਾਂ ਟਰੈਕਟਰ ਆ ਵੀਰੇ, ਸਾਰਾ ਇੱਕ ਸੌ ਬਿਆਲੀ ਘੰਟੇ ਚੱਲਿਆ ਹੋਇਆ।
ਇੱਕ ਸੌ ਬਿਆਲੀ ਘੰਟੇ ਬਾਈ ਜਮਾ।
ਹਾਂ, ਬਸ ਇੱਕ ਸੌ ਘੰਟੇ ਹੀ ਚੱਲਿਆ ਹੋਇਆ।
ਛੇ ਸੌ ਘੰਟੇ ਹੀ ਚੱਲਿਆ ਪਿਆ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਹੁੰਚੇ ਬਾਬਾ ਜੀ ਸੰਘੇੜੇ ਤੇ ਬਾਈ ਕੀ ਕਹਿੰਦੇ ਜ਼ਿਮੀਦਾਰ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ। ਤੇ ਬਾਈ ਇੱਥੇ ਮੇਲਾ ਲਾ ਕੇ ਰੱਖਦੇ ਆ। ਪਹਿਲਾਂ ਟਰੈਕਟਰ ਚੈੱਕ ਕਰਾ ਦੇ ਨਰਿੰਦਰ, ਇੱਕ ਤੋਂ ਇੱਕ ਟਰੈਕਟਰ ਖਰਾ ਤੇ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲਵਾਂਗੇ। ਤੇ ਆਜੋ ਕਰਦੇ ਆ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਪੂਰੇ ਵਧੀਆ ਵੀਰੇ।
ਹਾਂਜੀ, ਪਹਿਲਾਂ ਲੋਕੇਸ਼ਨ ਦੀ ਗੱਲ ਕਰ ਲਈ, ਕਿੱਥੇ ਖੜੇ ਆ ਜੀ?
ਸੰਘੇੜੇ, ਸੰਘੇੜੇ ਵੀਰੇ, ਜਿਹੜਾ ਬਰਨਾਲੇ ਨੂੰ ਰੋਡ ਜਾਂਦਾ ਸੰਧੂ ਪੱਤੀ ਵਾਲਾ।
ਠੀਕ ਆ। ਤੇ ਅ, ਕਿੰਨੇ ਟਰੈਕਟਰ ਦਿਖਾਓਗੇ ਜੀ ਅੱਜ?
ਟਰੈਕਟਰ ਦਿਖਾਵਾਂ ਇਹ ਵੀਹ ਪੱਚੀ ਟਰੈਕਟਰ।
ਠੀਕ ਹੈ ਜੀ, ਕਰੀਏ ਗੱਲ ਇਹ ਤੋਂ ਸੋਨਾਲੀਕਾ ਤੋਂ ਜੀ।
ਹਾਂਜੀ।
ਸੋਨਾਲੀਕਾ ਸੱਠ ਲਿਆਂਦਾ ਆਰ ਐਕਸ, ਕਿੰਨੇ ਮਾਡਲ ਆ ਬਾਈ?
ਆ ਵੀਰੇ ਤੇਰਾਂ ਮਾਡਲ ਆ।
ਤੇਰਾਂ ਮਾਡਲ ਆ, ਕੋਰਾ ਬੰਪਰ ਲੱਗਿਆ ਪਿਆ। ਟਾਇਰਾਂ ਦੀ ਗੱਲ ਕਰ ਲਈ, ਕਿੰਨੇ ਪੈਸੇ ਟਾਇਰ ਪਏ ਬਾਈ?
ਟਾਇਰ ਵੀਰੇ ਮਗਰਲੇ ਹੈਗੇ ਅੱਸੀ ਪੈਸੇ, ਮੂਹਰਲੇ ਹੈਗੇ ਪਚਾਨਵੇਂ।
ਠੀਕ ਆ। ਤੇ ਇਧਰੋਂ ਪਹਿਲਾਂ ਪੈਰ ਪੂਰ ਦਾ ਨਿਆ ਚੈੱਕ ਕਰਾ। ਕਲਰ ਪੇਂਟ ਦਾ ਸਾਰਾ ਰੀਜਨਲ ਆ ਬਾਈ?
ਹਾਂ ਵੀਰੇ।
ਠੀਕ ਆ। ਤੇ ਚਲਾਈ ਤਾਂ ਓਕੇ। ਪੰਜਾਬ ਨੰਬਰ ਆ ਬਾਈ?
ਹਾਂ, ਪੰਜਾਬ ਨੰਬਰ ਆ ਵੀਰੇ।
ਠੀਕ ਆ। ਤੇ ਪਾਰਟੀ ਕਿੰਨਵੇਂ ਦੇ ਨਾਂ?
ਪਾਰਟੀ ਸੈਕਿੰਡ ਦੇ ਵੀਰੇ।
ਠੀਕ ਆ, ਸੈਕਿੰਡ ਦੇ ਨਾਮ ਆ।
ਹਾਂਜੀ।
ਕੀ ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਵੀਰੇ ਇਹਦੀ ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ।
ਹਾਂਜੀ।
ਮੌਕੇ ਤੇ ਮਾਨਤਾਨ ਠੀਕ ਆ, ਵਧੀਆ ਕਰ ਦੇਣਗੇ ਮਾਨਤਾਨ।
ਹੋ ਜੂ, ਹੋ ਜੂ ਵੀਰੇ, ਪੂਰਾ ਹੋਊ ਮਾਨਤਾ। ਹਾਂ ਹਾਂ।
ਤੇ ਅਰਜਨ ਕਰਦੇ ਆ ਛੇ ਸੌ ਪੰਜ ਦੀ ਗੱਲ। ਕਿੰਨੇ ਮਾਡਲ ਆ ਬਾਈ?
ਆ ਵੀਰੇ ਬਾਈ ਮਾਡਲ ਆ।
ਬਾਈ ਮਾਡਲ ਆ, ਜਮੇ ਨਵੀਂ ਲੱਗਦਾ ਨਾ ਬਾਈ।
ਨਵਾਂ ਹੀ ਆ ਵੀਰੇ, ਪਚਾਨਵੇਂ ਪੈਸੇ ਟਾਇਰ ਪਏ ਆ ਚਾਰੇ।
ਠੀਕ ਆ।
ਸਾਰਾ ਛੇ ਸੌ ਘੰਟੇ ਹੀ ਚੱਲਿਆ ਹੋਇਆ।
ਛੇ ਸੌ ਘੰਟੇ ਹੀ ਚੱਲਿਆ ਪਿਆ ਅਰਜਨ। ਇੱਕ ਵਾਰ ਸਾਰਾ ਮੀਟਰ ਮੂਟਰ ਦਾ ਚੈੱਕ ਕਰਾ ਦੇ।
ਹੂੰ।
ਕਲਰ ਪੇਂਟ ਦਾ ਤਾਂ ਸਾਰਾ ਓਰੀਜਨਲ ਹੀ ਹੋਣਾ ਬਾਈ।
ਹਾਂ ਵੀਰੇ, ਓਰੀਜਨਲ ਆ।
ਠੀਕ ਆ, ਠੀਕ ਆ।
ਮਾੜੀ ਮੋਟੀ ਟਚਿੰਗ ਹੋਈ ਆ ਪਿੱਛੇ ਲਿੰਕਾਂ ਤੇ, ਉਹ ਦੱਸ ਕੇ ਦੇਵਾਂਗੇ ਵੀਰੇ।
ਅੱਛਾ, ਠੀਕ ਆ। ਲਿੰਕ ਤੇ ਠੀਕ ਆ। ਤੇ ਆ ਪੈਰ ਪੂਰ ਦਾ ਚੈੱਕ ਕਰਾ।
ਆਲ ਓਰੀਜਨਲ ਆ ਵੀਰੇ।
ਠੀਕ ਆ। ਚਲਾਈ ਚਲੂਈ ਤਾਂ ਓਕੇ। ਪੰਜਾਬ ਨੰਬਰ ਆ ਬਾਈ?
ਚਲਾਈ ਹਾਂ ਵੀਰੇ, ਪੰਜਾਬ ਨੰਬਰ।
ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਵੀਰੇ ਇਹਦੀ ਸਾਢੇ ਛੇ ਲੱਖ।
ਸਾਢੇ ਛੇ ਲੱਖ। ਤੇ ਮੌਕੇ ਤੇ?
ਹਾਂਜੀ। ਮੌਕੇ ਤੇ ਦੇ ਦਾਂਗੇ ਛੇ ਚਾਲੀ ਕੁ ਦਾ।
ਠੀਕ ਆ। ਤੇ ਛੇ ਚਾਲੀ ਦਾ ਬਾਈ ਕਹਿੰਦੇ ਦੇ ਦਾਂਗੇ।
ਹੂੰ।
ਤੇ ਵਧੀਆ ਕਰ ਦੇਣਗੇ ਮਾਨਤਾਨ। ਹੁਣ ਇਹਨਾਂ ਦੀ ਗੱਲ ਕਰੀ।
ਹਾਂ ਹਾਂ, ਆ ਜਾਓ ਵੀਰੇ।
ਅੱਠ ਸੌ ਪਚਵੰਜਾ ਲਿਆਂਦਾ, ਜਮਾ ਨਵਾਂ ਕੰਡੀਸ਼ਨ ਦਾ ਪਿਆ, ਕੱਲੀ ਹਾਰ ਦੀ ਕਮੀ ਆ ਬਾਈ। ਕਿੰਨੇ ਮਾਡਲ ਆ?
ਤੇਈ ਮਾਡਲ ਆ ਵੀਰੇ।
ਤੀਹ ਮਾਡਲ, ਕਲਰ ਪੇਂਟ ਦਾ ਸਾਰਾ ਓਰੀਜਨਲ ਹੀ ਆ ਨਾ ਬਾਈ।
ਹੂੰ। ਹਾਂ ਵੀਰੇ, ਘੱਟੋ ਘੱਟ ਐ ਮੰਨ ਲਾ ਵੀ ਵੀਰੇ ਪਚਾਨਵੇਂ ਪੈਸੇ ਟਾਇਰ ਨਾਲ ਦੇ ਆ।
ਆ ਲੈ ਕੰਡੇ ਜੇ ਹਜੇ ਖੜੇ ਹੀ ਪਏ ਆ ਤੇ ਮੂਹਰਲਿਆਂ ਦੇ ਵੀ ਪਿਛਲਿਆਂ ਦੇ ਵੀ।
ਹਾਂ ਵੀਰੇ।
ਤੇ ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਆ ਵੀਰੇ।
ਪਾਰਟੀ ਕਿੰਨਵੇਂ ਦੇ ਨਾਂ?
ਪਾਰਟੀ ਫਸਟ ਆ ਵੀਰੇ।
ਪਾਰਟੀ ਫਸਟ ਦੇ ਨਾਮ ਆ।
ਹਾਂ
ਇਧਰੋਂ ਸੀਲਾਂ ਸੂਲਾਂ ਚੈੱਕ ਕਰਾ, ਰੇਸ ਰੂਸ ਵਾਲੀਆਂ ਉਵੇਂ ਹੀ ਪਈਆਂ ਜਿਵੇਂ ਹੈਗੀਆਂ ਬਾਈ।
ਹਾਂ।
ਆ ਬਾਕੀ ਮਾਰ ਕੇ ਮੂਰ ਕੇ ਚੈੱਕ ਕਰਾ ਦੇ, ਆ ਸੀਲ ਚੈੱਕ ਕਰਾ ਦੇ, ਸਾਰੇ ਉਵੇਂ ਹੀ ਪਈ ਆ। ਆ ਹਜੇ ਲਫਾਫੇ ਬਾਈਆਂ ਨੇ ਲਾਏ ਨਹੀਂ, ਦੇਖੋ ਚੈੱਕ ਕਰਾ ਦੇ।
ਕੀ ਡਿਮਾਂਡ ਕਰਦੇ ਹੋ ਬਾਈ?
ਡਿਮਾਂਡ ਵੀਰੇ ਇਹਦੀ ਸੱਤ ਲੱਖ ਸੱਤਰ ਹਜ਼ਾਰ।
ਕਿੰਨੇ ਦੇ ਦੇ ਦੋਗੇ?
ਸੱਤ ਪਚਵੰਜਾ ਕੁ ਦਾ ਦੇ ਦਾਂਗੇ ਵੀਰੇ ਲਾਸਟ।
ਠੀਕ ਠੀਕ ਆ, ਦੇ ਦੋਗੇ, ਵਧੀਆ ਮਾਨਤਾਨ ਕਰ ਦੋਗੇ।
ਹਾਂ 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 ਵੀਰੇ।
ਠੀਕ ਆ, ਕਰੀਏ ਨੋਵੋ ਦੀ ਗੱਲ।
ਹਾਂਜੀ।
ਮਹਿੰਦਰਾ, ਕੀ ਮਾਡਲ ਆ ਬਾਈ?
ਆਹ ਵੀਰੇ ਅਠਾਰਾਂ ਮਾਡਲ ਆ, ਟਾਇਰ ਜਮਾਂ ਨਵੇਂ ਨੇ।
ਅਠਾਰਾਂ ਮਾਡਲ ਆ। ਤੀਹ ਗੁੱਡੀ ਵਾਲੇ ਟਾਇਰ ਪਵਾਏ ਪਿਆ ਨਾ ਬਾਈ?
ਹਾਂ ਵੀਰੇ।
ਠੀਕ ਆ, ਤੇ ਇਹ ਕੰਡੇ 'ਜੇ ਖੜੇ ਆ ਹਜੇ ਮੂਹਰਲਿਆਂ ਦੇ।
ਹੂੰ। ਹਾਂ ਹਾਂ।
ਬਾਕੀ ਕੰਡੀਸ਼ਨ ਪੱਖੋਂ ਕਿਵੇਂ, ਸਾਰਾ ਓਰੀਜਨਲ ਆ?
ਹਾਂ ਵੀਰੇ, ਓਰੀਜਨਲ ਸਾਰਾ।
ਠੀਕ ਆ, ਤੇ ਆ ਰਿਮ ਰੁਮ ਚੈੱਕ ਕਰਾ ਜੇ, ਮਗਰਾੜ ਚੈੱਕ ਕਰਾ। ਹੁੱਡ ਛਤਰੀ ਵਧੀਆ ਲੱਗੀ ਵੀ ਆ। ਪੰਜਾਬ ਨੰਬਰ ਆ ਬਾਈ ਜੀ?
ਹਾਂ ਵੀਰੇ, ਪੰਜਾਬ ਨੰਬਰ।
ਠੀਕ ਆ, ਤੇ ਕੀ ਡਿਮਾਂਡ ਕਰਦੇ ਇਹਦਾ?
ਡਿਮਾਂਡ ਵੀਰੇ ਇਹਦੀ ਮੌਕੇ ਤੇ।
ਮੌਕੇ ਤੇ ਹੋ ਜੂ ਡਿਮਾਂਡ।
ਹਾਂ।
ਠੀਕ ਆ, ਤੇ ਬਾਈ ਕਹਿੰਦੇ ਮੌਕੇ ਤੇ ਹੋ ਜੂ ਡਿਮਾਂਡ। ਤੇ ਹੁਣ ਕਰਦੇ ਆਪਾਂ ਨੋਵੋ ਦੀ ਗੱਲ। ਸੱਠ ਪਚਵੰਜਾ ਫੋਰ ਬਾਈ ਚ ਆ ਜਾਂਦਾ ਨਾ ਬਾਈ?
ਹਾਂਜੀ। ਹਾਂ, ਫੋਰ ਬਾਈ ਫੋਰ ਚ ਆ ਵੀਰੇ।
ਠੀਕ ਆ, ਤੇ ਟਾਇਰਾਂ ਦੀ ਪਹਿਲਾਂ ਆਪਾਂ ਗੱਲ ਕਰ ਲਈ।
ਟਾਇਰ ਵੀਰੇ ਨੱਬੇ ਪੈਸੇ ਹੈਗੇ ਆ।
ਠੀਕ ਹੈ, ਕਿੰਨੇ ਮਾਡਲ ਆ?
ਸਾਰਾ ਛੇ ਸੌ ਘੰਟੇ ਚੱਲਿਆ ਹੋਇਆ, ਵੀਹ ਮਾਡਲ ਆ, ਬਿਨਾਂ ਸੀਆਰਡੀ ਆ।
ਠੀਕ ਆ, ਬਿਨਾ ਸੀਆਰਡੀ ਆ।
ਹਾਂ।
ਤੇ ਲਿੰਕ ਲੁੰਕਾਂ ਦਾ ਪਹਿਲਾਂ ਇੱਧਰੋਂ ਚੈੱਕ ਕਰਾ ਦੇ ਯਾਰ, ਬੈਕ ਸਾਈਡ। ਕਲਰ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਨਾ ਬਾਈ? ਆ ਹੁੱਕ ਦੇ ਮਤਲਬ ਥੋੜੇ ਦਿਨ ਹੀ ਟਰਾਲੀ ਪਾਈ ਹੋਊ ਬਾਈਆਂ ਦੀ।
ਹਾਂ ਵੀਰੇ।
ਆ ਹੁੱਕ ਚੈੱਕ ਕਰਾ ਯਾਰ ਤੂੰ, ਆ ਡੰਡੇ ਦਾ ਰੰਗ ਉਵੇਂ ਹੀ ਪਿਆ ਜਿਵੇਂ ਹੈਗਾ। ਹੁੱਡ ਛਤਰੀ ਇਹਦੀ ਵੀ ਪੂਰੀ ਵਧੀਆ ਲੱਗੀ ਵੀ ਆ। ਕੀ ਡਿਮਾਂਡ ਕਰਦੇ ਹੋ ਬਾਈ?
ਇਹਦੀ ਵੀਰੇ ਕਰਦੇ ਆ ਨੌ ਪਚੱਤਰ, ਨੌ ਪਚੱਤਰ ਕਰਦੇ ਆ ਵੀਰੇ।
ਕਿੰਨੀ? ਠੀਕ ਆ, ਟਰਬੋ ਲੱਗੀ ਵੀ ਆ।
ਟਰਬੋ ਲੱਗੀ ਹੋਈ ਆ, ਸਪੈਸ਼ਲ ਟਰਬੋ ਲੱਗੀ ਹੋਈ ਆ, ਚਾਲੀ ਨੰਬਰ ਟਰਬੋ ਲੱਗੀ ਹੈ ਵੀਰੇ।
ਠੀਕ ਆ, ਠੀਕ ਆ, ਤੇ ਕੀ ਡਿਮਾਂਡ ਆ?
ਹਾਂਜੀ। ਨੌ ਨੌ ਪਚਾਨਵੇਂ।
ਠੀਕ ਆ, ਮੌਕੇ ਤੇ?
ਮੌਕੇ ਤੇ ਨੌ ਪਚੱਤਰ ਕੁ ਦਾ ਦੇ ਦਾਂਗੇ ਵੀਰੇ।
ਠੀਕ ਆ, ਤੇ ਵਧੀਆ ਮਾਨਤਾਨ ਬਾਈ ਕਹਿੰਦੇ ਕਰ ਦਾਂਗੇ।
ਹੂੰ। ਹਾਂ ਹਾਂ ਜੀ।
ਫਾਰਮ ਟਰੈਕ ਸੱਠ ਪਚਵੰਜਾ ਹਨਾ ਬਾਈ?
ਹਾਂ ਹਾਂਜੀ।
ਕਿੰਨੇ ਮਾਡਲ ਆ?
ਆ ਤੇਈ ਮਾਡਲ ਆ।
ਤੀਹ ਮਾਡਲ ਆ। ਕਲਰ ਪੇਂਟ ਦਾ ਕਿਵੇਂ ਆ ਬਾਈ?
ਸਾਰਾ ਓਰੀਜਨਲ ਆ ਵੀਰੇ।
ਠੀਕ ਆ, ਰੇਡਰ ਟਾਇਰ ਪਵਾਏ ਵੇ। ਕਿੰਨੇ ਪੈਸੇ ਆ ਟਾਇਰ ਬਾਈ?
ਹਾਂ, ਟਾਇਰ ਵੀਰੇ ਮਗਰਲੇ ਪਚਾਨਵੇਂ ਪੈਸੇ ਆ, ਮੂਹਰਲੇ ਅੱਸੀ ਪੈ ਗਏ ਆ।
ਠੀਕ ਆ, ਤੇ ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਆ ਵੀਰੇ।
ਪਾਰਟੀ ਕਿੰਨਵੇਂ ਨਾ?
ਫਸਟ ਵੀਰੇ।
ਫਸਟ ਪਾਰਟੀ ਦੇ ਨਾਮ ਆ।
ਹੂੰ।
ਬਾਕੀ ਤੂੰ ਚੈੱਕ ਕਰਾ ਦੇ ਲਿੰਕਾਂ ਲੋਕਾਂ ਦਾ, ਟੂਬਾਂ ਦਾ ਚੈੱਕ ਕਰਾ ਦੇ। ਤੇ ਕੀ ਡਿਮਾਂਡ ਕਰਦੇ ਬਾਈ ਇਹਦੀ?
ਡਿਮਾਂਡ ਵੀਰੇ ਇਹਦੀ ਸੱਤ ਸੱਤਰ।
ਠੀਕ ਹੈ, ਤੇ ਮੌਕੇ ਤੇ?
ਮੌਕੇ ਤੇ ਸਾਢੇ ਸੱਤ ਦਾ ਦੇ ਦਾਂਗੇ ਵੀਰੇ।
ਠੀਕ ਹੈ, ਦੇ ਦੋਗੇ ਬਾਈ।
ਹਾਂ।
ਏਸ ਲਿਆਂਦਾ ਨਾ ਬਾਈ?
ਹਾਂ ਵੀਰੇ, ਇਸ
ਚਾਰ ਸੌ ਪੰਜਾਹ, ਕਿੰਨੇ ਮਾਡਲ ਆ ਬਾਈ?
ਮਾਡਲ ਵੀਰੇ ਹੈਗਾ ਗਿਆਰਾਂ, ਲੋਕਲ ਆ, ਬਰਨਾਲੇ ਦਾ ਹੀ ਨੰਬਰ ਆ, ਬਰਨਾਲੇ ਚ ਹੀ ਨਾ।
ਠੀਕ ਆ, ਠੀਕ ਆ, ਬਰਨਾਲੇ ਦੀ ਨਾ।
ਐ ਨਹੀਂ ਹੈਗਾ ਪਹਿਲੀ ਪਾਰਟੀ ਦਾ ਟਰੈਕਟਰ ਆ, ਐ ਨਹੀਂ ਹੈਗਾ ਕੋਈ ਬਾਹਰਲਾ ਨੰਬਰ ਆ, ਬਰਨਾਲੇ ਦਾ ਹੀ ਨੰਬਰ ਆ।
ਠੀਕ ਆ, ਠੀਕ ਆ। ਤੇ ਸੂਸ ਵਾਲਾ ਚੈੱਕ ਕਰਾਇਆ, ਹਜੇ ਤੱਕ ਜਮੀ ਝਰੀਟ ਨਹੀਂ ਆਈ, ਪੂਰੀ ਚਮਕਦੀ ਆ।
ਹਾਂਜੀ।
ਬਾਕੀ ਇਹਦਾ ਤੇਲ ਖਰਚਾ ਵੀ ਘੱਟ ਹੀ ਹੁੰਦਾ ਨਾ ਬਾਈ?
ਤੇਲ, ਹਾਂ ਵੀਰੇ, ਇਹਦਾ ਤੇਲ ਖਰਚਾ ਬੜਾ ਥੋੜਾ।
ਹਾਂ, ਤੇ ਇਧਰੋਂ ਪੰਪ ਪੰਪ ਕੰਨੀ ਚੈੱਕ ਕਰਾ ਦੇ। ਪੰਜਾਬ ਨੰਬਰ ਆ ਨਾ ਬਾਈ?
ਹਾਂ ਵੀਰੇ, ਲ- ਬਰਨਾਲੇ ਦਾ ਹੀ ਨੰਬਰ ਆ ਲੋਕਲ।
ਠੀਕ ਹੈ, ਤੇ ਕੀ ਡਿਮਾਂਡ ਕਰਦੇ ਆ ਆਪਾਂ?
ਡਿਮਾਂਡ ਵੀਰੇ ਇਹਦੀ ਦੋ ਪੈਂਤੀ।
ਠੀਕ ਹੈ, ਮੌਕੇ ਤੇ ਬਾਈ?
ਦੋ ਪੱਚੀ ਕੁ ਦਾ ਦੇ ਦਾਂਗੇ ਵੀਰੇ।
ਠੀਕ ਆ, ਤੇ ਵਧੀਆ ਮਾਨਤਾਨ ਕਰ ਦੇਣਗੇ।
ਹਾਂ ਹਾਂ ਵੀਰੇ।
ਅੱਜ ਆਪਾਂ ਇੰਨੇ ਟਰੈਕਟਰ ਦਿਖਾਤੇ ਤੇ ਹੁਣ ਆਪਾਂ ਉੱਧਰ ਚੱਲਦੇ ਆਂ।
ਹਾਂ, ਚਲੋ ਵੀਰੇ।
ਲਓ ਬਾਈ, ਜੌਂਡੀਅਰ ਲੈਂਦਾ ਚੁਰੰਜਾ ਜ਼ੀਰੋ ਪੰਜ, ਕਿੰਨੇ ਮਾਡਲ ਆ ਬਾਈ?
ਆ ਇੱਕੀ ਮਾਡਲ ਆ ਵੀਰੇ।
ਇੱਕੀ ਮਾਡਲ ਆ ਨਾ ਬਾਈ?
ਹਾਂਜੀ।
ਪਹਿਲਾਂ ਪੰਪ ਕੰਨਿਓ ਚੈੱਕ ਕਰਾ, ਰੇਸ ਵਾਲੀ ਸੀਲ ਉਵੇਂ ਹੀ ਪਈ ਆ ਬਾਈ। ਕਲਰ ਪੇਂਟ ਦਾ ਕਿਵੇਂ ਇਹ ਬਾਈ?
ਸਾਰਾ ਓਰੀਜਨਲ ਆ ਵੀਰੇ।
ਠੀਕ ਆ, ਤੇ ਜੇ ਟਾਇਰਾਂ ਦੀ ਗੱਲ ਕਰੀਏ, ਕਿੰਨੇ ਪੈਸੇ ਟਾਇਰ ਪਏ?
ਟਾਇਰ ਵੀਰੇ ਇਹਦੇ ਹੈਗਾ ਨੱਬੇ ਪੈਸੇ ਟਾਇਰ ਹੈਗੇ ਆ ਨਾਲ ਦੇ।
ਠੀਕ ਆ। ਰਿਮ ਰੂਮ ਦਾ ਚੱਕਰ ਆਹੇ ਤੱਕ ਜਮੀ ਨੀ ਝਰੀਟ ਆਈ ਓਏ।
ਸਾਰਾ ਛੇ ਸੌ ਘੰਟੇ ਹੀ ਚੱਲਿਆ ਹੋਇਆ।
ਛੇ ਸੌ ਘੰਟਾ ਚੱਲਿਆ ਵਾ।
ਹਾਂ।
ਠੀਕ ਆ। ਤੇ ਪੰਜਾਬ ਨੰਬਰ ਆ ਬਾਈ?
ਸੱਤ। ਹਾਂ ਵੀਰੇ, ਪੰਜਾਬ ਨੰਬਰ ਆ।
ਓਰੀਜਨਲ ਚੱਲਿਆ ਵਾ ਬਾਈ?
ਹਾਂ ਵੀਰੇ, ਏਜੰਸੀ ਚੈੱਕ ਕਰਾ ਲਓ।
ਠੀਕ ਆ। ਵੇਟ ਬੂਟ ਵਧੀਆ ਲੱਗੇ ਵੇ ਆ ਜੀ।
ਹਾਂ ਜੀ।
ਕੀ ਡਿਮਾਂਡ ਕਰਦੇ ਹੋ ਬਾਈ?
ਡਿਮਾਂਡ ਵੀਰੇ ਇਹਦੀ ਮੌਕੇ ਤੇ।
ਮੌਕੇ ਤੇ ਹੋ ਜੂ?
ਹਾਂਜੀ।
ਠੀਕ ਆ। ਤੇ ਕਰੀ ਗੱਲ ਤਰਵੰਜਾ ਦਸ ਦੀ।
ਹਾਂਜੀ।
ਕਿੰਨੇ ਮਾਡਲ ਆ ਬਾਈ?
ਆਹ ਹੈਗਾ ਵੀਰੇ ਇੱਕੀ ਮਾਡਲ।
ਇੱਕੀ ਮਾਡਲ ਆ।
ਹੂੰ।
ਕਲਰ ਪੇਂਟ ਦਾ ਇਹ ਵੀ ਸਾਰਾ ਵਧੀਆ ਪਿਆ ਨਾ ਬਾਈ?
ਹਾਂ ਵੀਰੇ, ਹਾਂ।
ਟਾਇਰ ਕਿੰਨੇ ਪੈਸੇ ਪਏ ਆ?
ਟਾਇਰ ਇਹਦੇ ਪਚਾਨਵੇਂ ਪੈਸੇ ਆ ਵੀਰੇ।
ਪਚਾਨਵੇਂ ਪੈਸੇ ਪਏ ਆ। ਪਿਛਲੇ ਦਾ ਤੂੰ ਇਧਰੋਂ ਚੈੱਕ ਕਰਾ, ਉਵੇਂ ਹੀ ਪਏ ਆ ਬਾਈ। ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਨੰਬਰ ਆ ਵੀਰੇ, ਸੰਗਰੂਰ ਦਾ ਨੰਬਰ ਆ।
ਠੀਕ ਆ, ਸੰਗਰੂਰ ਦਾ ਨੰਬਰ ਆ। ਆ ਲਿੰਕਾਂ ਲੁੰਕਾਂ ਕੰਨੀ ਚੈੱਕ ਕਰਾ ਦੇ ਇੱਕ ਵਾਰ। ਛਤਰੀ ਦੇ ਮਤਲਬ ਲਿਫਾਫਾ ਵੀ ਉਵੇਂ ਹੀ ਪਿਆ ਨਾ ਬਾਈ?
ਹਾਂ ਵੀਰੇ।
ਕੀ ਡਿਮਾਂਡ ਕਰਦੇ ਬਾਈ ਜੀ?
ਡਿਮਾਂਡ ਵੀਰੇ ਇਹਦੀ ਸੱਤ ਨੱਬੇ।
ਠੀਕ ਆ। ਕਿੰਨੇ ਦਾ ਦੇ ਦੋਗੇ?
ਆ ਸੱਤ ਪਝੱਤਰ ਕੁ ਦਾ ਦੇ ਦਾਂਗੇ ਵੀਰੇ।
ਠੀਕ ਆ, ਸੱਤ ਪਝੱਤਰ ਦਾ ਬਾਈ ਕਹਿੰਦੇ ਦੇ ਦਾਂਗੇ ਤੇ ਵਧੀਆ ਮਾਨਤਾਨ ਕਰ ਦਾਂਗੇ। ਹੁਣ ਕਰਦੇ ਆਪਾਂ ਫੋਰ ਵੀਲ ਚ ਆ ਗਿਆ ਨੌ ਸੌ ਉਣਹੱਤਰ ਆਣਾ ਬਾਈ।
ਹਾਂ ਵੀਰੇ, ਆ ਜਮਾ ਨਵਾਂ ਟਰੈਕਟਰ ਆ ਵੀਰੇ, ਸਾਰਾ ਇੱਕ ਸੌ ਬਿਆਲੀ ਘੰਟੇ ਚੱਲਿਆ ਹੋਇਆ।
ਇੱਕ ਸੌ ਬਿਆਲੀ ਘੰਟੇ ਬਾਈ, ਜਮਾ ਨਵਾਂ।
ਹਾਂ, ਜਮਾ ਨਵਾਂ ਵੀਰੇ, ਚੌਵੀ ਮਾਡਲ ਆ।
ਬਸ ਕੱਲੀ ਚੌਵੀ ਮਾਡਲ ਆ, ਹਾਰ ਦੀ ਕਮੀ ਆ।
ਹਾਂ।
ਟਰੈਕਟਰ ਦਾ ਜਮਾ ਨਵਾਂ ਪਿਆ ਬਾਈ।
ਹਾਂ ਵੀਰੇ।
ਤੇ ਟਾਇਰਾਂ 'ਚ ਤਾਂ ਕਹਿ ਹੀ ਨਹੀਂ ਸਕਦੇ, ਕੰਡੇ ਜਿਹੇ ਉਵੇਂ ਹੀ ਪਏ ਨਾਲ।
ਟਾਇਰ ਤਾਂ ਨੜਿੰਨਵੇਂ ਪੈਸੇ ਪਏ ਆ ਵੀਰੇ।
ਠੀਕ ਆ। ਤੇ ਪੰਜਾਬ ਹੀ ਨੰਬਰ ਆ ਬਾਈ?
ਹਾਂ, ਪੰਜਾਬ ਹੀ ਨੰਬਰ ਆ।
ਠੀਕ ਆ। ਤੇ ਇਧਰੋਂ ਲਿੰਕਾਂ ਲੁੱਕਾਂ ਦਾ ਚੈੱਕ ਕਰਾ ਯਾਰ। ਆ ਹੁੱਕ ਦੇ ਦਾ ਰੰਗ ਹਜੇ ਲਿਆ ਹੀ ਨਹੀਂ, ਮਤਲਬ ਇੱਕ ਦੋ ਦਿਨ ਟਰਾਲੀ ਪਾਈ ਹੋਣਾ ਬਾਈ।
ਹੂੰ। ਹਾਂ ਵੀਰੇ, ਮਸਾਂ।
ਠੀਕ ਆ। ਤੇ ਆ ਹੁੱਕ ਹੁੱਕ ਨਹੀਂ ਚੈੱਕ ਕਰਾ, ਡੰਡਿਆ ਚੈੱਕ ਕਰਾ, ਹਜੇ ਰੰਗ ਨਹੀਂ ਲਿਆ, ਇਹ ਡੰਡਿਆਂ ਤੋਂ ਰੰਗ ਲੈ ਜਾਣਾ ਹੁੰਦਾ। ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਵੀਰੇ ਸਾਢੇ ਗਿਆਰਾਂ ਲੱਖ।
ਅੱਛਾ, ਕਿੰਨੇ ਦਾ ਦੇ ਦੋਗੇ?
ਗਿਆਰਾਂ ਤੀਹ ਕੁ ਦਾ ਦੇ ਦਾਂਗੇ ਵੀਰੇ।
ਠੀਕ ਆ। ਤੇ ਵਧੀਆ ਮਾਨਤਾਨ ਕਰ ਦਾਂਗੇ।
ਹਾਂ ਵੀਰੇ।
ਕਰੀਏ ਹੁਣ ਉਹਦੀ ਬਹੁਤ ਘੱਟ ਮਿਲਦੇ ਆ ਹਾਲੈਂਡ ਦੇ।
ਗੱਲ।
ਕਿੰਨੇ ਮਾਡਲ ਆ ਬਾਈ?
ਆ ਵੀਹ ਮਾਡਲ ਆ ਵੀਰੇ।
ਵੀਹ ਮਾਡਲ ਆ।
ਹਾਂਜੀ।
ਘੋੜਾ ਬੰਪਰ ਲੱਗਿਆ ਵਾ। ਕਲਰ ਪੇਂਟ ਦਾ ਕਿਵੇਂ ਇਹ?
ਹੂੰ। ਸਾਰਾ ਓਰੀਜਨਲ ਆ ਵੀਰੇ।
ਠੀਕ ਆ। ਤੇ ਟਾਇਰਾਂ ਦੀ ਗੱਲ ਕਰ ਲਈ, ਕਿੰਨੇ ਪੈਸੇ ਟਾਇਰ ਪਏ?
ਟਾਇਰ ਵੀਰੇ ਪਚਾਸੀ ਪੈਸੇ ਹੈਗੇ ਆ।
ਪਚਾਸੀ ਪੈਸੇ ਹੈਗੇ ਆ ਟਾਇਰ।
ਹੂੰ।
ਠੀਕ ਆ। ਪੈਰ ਪੂਰ ਦਾ ਨਾ ਚੱਕਰ ਆ। ਇਹ ਬਈ ਜੇ ਟਰਬੋ ਆ ਜਾਂਦੀ ਆ ਬਈ?
ਹਾਂ ਵੀਰੇ, ਟਰਬੋ ਆਉਂਦੀ ਆ।
ਠੀਕ ਆ। ਤੇ ਆਹ ਹੁੱਡ ਹੱਡ ਛਤਰੀ ਚੈੱਕ ਕਰਾ ਦੇ, ਨਾਲ ਦੀ ਆ, ਓਵਰ ਲੱਗੇ ਵੇ ਆ।
ਹਾਂ।
ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਆ ਵੀਰੇ।
ਠੀਕ ਆ। ਪਾਰਟੀ ਕਿੰਨਵੇਂ ਦੇ ਨਾਲ?
ਫਸਟ ਪਾਰਟੀ ਦਾ ਟਰੈਕਟਰ ਆ।
ਫਸਟ ਪਾਰਟੀ ਦਾ ਟਰੈਕਟਰ ਆ।
ਹਾਂਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਵੀਰੇ ਇਹਦੀ ਗਿਆਰਾਂ ਪੈਂਤੀ।
ਅੱਛਾ, ਕਿੰਨੇ ਦਾ ਦੇ ਦੋਗੇ?
ਗਿਆਰਾਂ ਪੰਦਰਾਂ ਕੁ ਦਾ ਦੇ ਦਾਂਗੇ ਵੀਰੇ ਲਾਸਟ।
ਠੀਕ ਆ, ਦੇ ਦੋਗੇ, ਮਤਲਬ ਵਧੀਆ ਮਾਨਤਾਨ ਕਰ ਦੇਣਗੇ।
ਹਾਂ ਹਾਂ।
ਕਹਣਾ ਤਰਵੰਜਾ ਦਾ ਸਾਲ ਲਿਆਂਦਾ, ਬਵੰਜਾ ਦਾ ਹਨਾ ਬਾਈ?
ਹਾਂ ਵੀਰੇ।
ਕਿੰਨੇ ਮਾਡਲ ਆ?
ਮਾਡਲ ਵੀਰੇ ਬਾਈ ਆ।
ਬਾਈ ਮਾਡਲ ਆ। ਵੇਟ ਬੂਟ ਇਹਦੇ ਚੰਗੇ ਲੱਗੇ ਵੇ ਆ।
ਹੂੰ।
ਟਾਇਰ ਤਾਂ ਮੈਨੂੰ ਜਮੀ ਨਵੇਂ ਪਏ ਨਾ ਬਾਈ?
ਹਾਂ ਵੀਰੇ, ਮੂਹਰਲੇ ਜਮਾ ਨਵੇਂ ਆ।
ਰੇਡੀਅਲ ਟਾਇਰ ਆ, ਚੈੱਕ ਕਰਾ ਦੇ ਆ ਕੰਡੇ ਜੀ।
ਹਾਂ।
ਉਹ ਕਲਰ ਪੇਂਟ ਦਾ ਇਹ ਵੀ ਸਾਰਾ ਰੀਜਨਲ ਆ ਬਾਈ?
ਹਾਂ ਵੀਰੇ, ਹਾਂ ਹਾਂ।
ਪਹਿਲਾਂ ਉਧਰੋਂ ਲਿੰਕਾਂ ਲੁੰਕਾਂ ਕੰਨੀ ਚੈੱਕ ਕਰਾਇਆ, ਪੰਪ ਪੰਪ ਚੈੱਕ ਕਰਾਇਆ ਇਹਦਾ, ਸੋਹ ਦਾ ਚੈੱਕ ਕਰਾ ਦੇ ਯਾਰ, ਉਵੇਂ ਹੀ ਪਈਆ ਸੀ ਰੇਸ ਵਾਲੀ। ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਵੀਰੇ ਇਹਦੀ ਮੌਕੇ ਤੇ।
ਮੌਕੇ ਤੇ ਹੋ ਜੂ?
ਹਾਂ।
ਠੀਕ ਆ। ਤੇ ਪਾਰਟੀ ਕਿੰਨਵੇਂ ਦੇਣਾ ਬਾਈ?
ਫਸਟ ਹੀ ਆ ਵੀਰੇ।
ਫਸਟ ਪਾਰਟੀ ਦੇ ਨਾਮ ਆ। ਲਿੰਕਾਂ ਲੁੰਕਾਂ ਦਾ ਚੈੱਕ ਕਰਾ ਯਾਰ, ਡੰਡਾ ਚੈੱਕ ਕਰਾ। ਤੇ ਟਰੈਕਟਰ ਦਾ ਕੰਡੀਸ਼ਨ ਉਹ ਕੋਕਾ ਪੀਸ ਆ।
ਹੁਣ ਲਿਆਂਦਾ ਆਪਾਂ ਨੌਂ ਸੌ ਤਰੇਹਠ ਆਣਾ ਬਾਈ।
ਹਾਂ ਵੀਰੇ।
ਕਿੰਨੇ ਮਾਡਲ ਆ ਬਾਈ?
ਆ ਵੀਹ ਮਾਡਲ ਆ ਵੀਰੇ।
ਵੀਹ ਮਾਡਲ ਆ।
ਹਾਂਜੀ।
ਠੀਕ ਆ, ਕਲਰ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਹੈ ਬਾਈ।
ਹਾਂ ਵੀਰੇ।
ਨਾਲ ਦੇ ਟਾਇਰ ਆ ਬਾਈ?
ਟਾਇਰ ਨਾਲ ਦੇ ਆ ਵੀਰੇ।
ਠੀਕ ਆ।
ਸਾਰਾ ਗਿਆਰਾਂ ਸੌ ਘੰਟੇ ਹੀ ਚੱਲਿਆ ਹੋਇਆ।
ਗਿਆਰਾਂ ਸੌ ਘੰਟਾ ਚੱਲਿਆ ਪਿਆ।
ਹਾਂ।
ਸੌ ਸਾਹ ਚੈੱਕ ਕਰਾ ਯਾਰ, ਹਜੇ ਤੱਕ ਝਰੀਟ ਨਹੀਂ ਆਈ, ਮੂੰਹ ਚਮਕਦਾ ਸੋਚ। ਤੇ ਇਧਰੋਂ ਟੂਬਾ ਇਹਦਾ ਲਿੰਕਾਂ ਲੋਕਾਂ ਦਾ ਚੈੱਕ ਕਰਾ। ਪੰਜਾਬ ਨੰਬਰ ਆ ਬਾਈ?
ਲੋ ਹਾਂ ਵੀਰੇ, ਲੋਕਲ ਬਰਨਾਲੇ ਦਾ ਹੀ ਨੰਬਰ ਆ।
ਬਰਨਾਲੇ ਦਾ ਨੰਬਰ ਆ।
ਹੂੰ।
ਠੀਕ ਆ, ਕੀ ਡਿਮਾਂਡ ਕਰਦੇ ਹੋ?
ਡਿਮਾਂਡ ਵੀਰੇ ਇਹਦੀ ਮੌਕੇ ਤੇ।
ਮੌਕੇ ਤੇ ਹੋ ਜੂ। ਠੀਕ ਆ ਬਾਈ,
ਹਾਂ। ਆ ਜਾਓ।
ਹੁਣ ਕਰ ਲਈਏ। ਲਓ ਬਈ, ਅੱਠ ਸੌ ਪਚਵੰਜਾ ਲਿਆਂਦਾ। ਕਿੰਨੇ ਮਾਡਲ ਆ ਬਾਈ?
ਆ ਵੀਰੇ ਤੇਈ ਮਾਡਲ ਆ।
ਤੇਈ ਮਾਡਲ ਆ। ਲਫਾਫੇ ਲੂਫੇ ਇਹਦੇ ਵੀ ਨਹੀਂ ਹਜੇ ਲਾਏ, ਮੈਂ ਤਾਂ ਜਮਾ ਨਵੀਂ ਲੱਗਦਾ ਨਾ ਬਾਈ।
ਨਵਾਂ ਹੀ ਆ ਵੀਰੇ ਜਮਾਂ।
ਠੀਕ ਆ, ਕਿੰਨੇ ਕੁ ਘੰਟੇ ਚੱਲਿਆ ਹੋਊਗਾ?
ਆ ਵੀਰੇ ਚਾਰ ਸੌ ਘੰਟੇ ਚੱਲਿਆ ਹੋਇਆ।
ਆ ਠੀਕ ਆ, ਇਧਰੋਂ ਰੈਮ ਰੂਮ ਚੈੱਕ ਕਰਾ ਯਾਰ, ਸਾਫ ਹੈ ਜਮਾ। ਟਾਇਰਾਂ ਦੀ ਕੰਡੀਸ਼ਨ, ਕਿੰਨੇ ਪੈਸੇ ਪਏ ਆ ਬਾਈ?
ਟਾਇਰ ਵੀਰੇ ਪਚਾਨਵੇਂ ਪੈਸੇ ਤੋਂ ਵੱਧ ਨੇ।
ਅੱਛਾ, ਠੀਕ ਆ।
ਹੂੰ।
ਤੇ ਪੰਜਾਬ ਹੀ ਨੰਬਰ ਆਣਾ ਬਾਈ?
ਪੰਜਾਬ ਹੀ ਨੰਬਰ ਆ ਵੀਰੇ।
ਫਸਟ ਪਾਰਟੀ ਦੇ ਨਾਮ ਆ?
ਹਾਂ ਵੀਰੇ, ਫਸਟ ਦਾ ਹੀ ਆ।
ਪਾਰਟੀ ਵੀ ਫਸਟ ਦੇ ਨਾਮ ਆ। ਤੇ ਟਰੈਕਟਰ ਚੈੱਕ ਕਰਾ ਦੇ, ਪੈਰ ਪੂਰ ਦਾ ਨਾ ਪੂਰਾ ਸਾਫ ਆ। ਤੇਈ ਮਾਡਲ ਆ, ਟੂ ਸਪੀਡ ਆ ਨਾ? ਤਿੰਨ ਤਿੰਨ ਸਪੀਡ ਆ। ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਵੀਰੇ ਦੀ ਸੱਤ ਪਝੱਤਰ।
ਸੱਤ ਪਝੱਤਰ।
ਹਾਂ।
ਠੀਕ ਆ, ਤੇ ਇੱਧਰ ਤਾਂ ਹਾਲੈਂਡ ਹੀ ਲਾਏ ਪਏ ਨਾ ਵੀ ਤਿੰਨ ਟਰੈਕਟਰ।
ਹਾਂ ਵੀਰੇ, ਹਾਂ।
ਇਹ ਸੁਪਰ ਪਲੱਸ ਚ ਆ ਜਾਂਦਾ ਬਾਈ?
ਹਾਂ ਵੀਰੇ, ਆ ਸੁਪਰ ਪਲੱਸ ਪੰਜਾਹ ਐਚ ਪੀ ਚ ਆ ਜਾਂਦਾ।
ਛੱਤੀ ਤੀਹ। ਠੀਕ ਆ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਪਈ ਆ ਬਾਈ?
ਟਾਇਰ ਵੀਰੇ ਮੂਹਰਲੇ ਆ ਦੇਖ ਲੈ, ਐਮ ਆਰ ਐਫ ਖੜਾ ਹੈ।
ਆ ਲੈ ਚੈੱਕ ਕਰਾ ਦਿਓ, ਐਮ ਆਰ ਐਫ ਖੜਾ ਨਾਲ। ਰੰਗ ਦਾ ਇਹ ਵੀ ਸਾਰਾ ਓਰੀਜਨਲ ਆਣਾ ਬਾਈ।
ਹਾਂ ਵੀਰੇ।
ਮਿਊਜ਼ਿਕ ਸਿਸਟਮ ਵਧੀਆ ਲੱਗਿਆ ਵਾ।
ਹਾਂ, ਸਿਸਟਮ ਲੱਗਿਆ ਹੋਇਆ ਵੀਰੇ, ਕਨੋਪੀ ਪੂਰੀ ਸਿਰਾ ਲੱਗੀ ਹੋਈ ਆ।
ਠੀਕ ਆ, ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ, ਪੱਖੀ ਲੱਗੀ ਵੀ ਆ।
ਹਾਂ।
ਚੈੱਕ ਕਰਾ ਦੇ ਇੱਕ ਵਾਰ। ਇਹਦੀ ਵੀ ਇਕੱਲੀ ਹਾਰ ਦੀ ਕਮੀ, ਟਰੈਕਟਰ ਦਾ ਜਮਾ ਨਵਾਂ ਪਿਆ ਨਾ ਬਾਈ।
ਹਾਂ। ਹਾਂ ਵੀਰੇ।
ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਨੰਬਰ ਆ ਵੀਰੇ, ਚੌਵੀ ਮਾਡਲ ਆ।
ਠੀਕ ਆ। ਚੌਵੀ ਮਾਡਲ। ਇਧਰ ਪੰਪ ਪੰਪ ਕੰਨੇ ਚੈੱਕ ਕਰਾ ਯਾਰ, ਸੀਲਾਂ ਇਹਦੀਆਂ ਜਮਾ ਨਾਲ ਦੀਆਂ ਪਈਆਂ, ਮਾਰ ਕੇ ਮੂਰ ਕੇ ਉਵੇਂ ਹੀ ਪਏ ਆ। ਚੈੱਕ ਕਰਾ ਦੇ। ਕੀ ਡਿਮਾਂਡ ਕਰਦੇ ਆ ਇਹਦੀ ਵੀ?
ਡਿਮਾਂਡ ਵੀਰੇ ਇਹਦੀ ਇਹਦੀ ਮੌਕੇ ਤੇ ਹੋਊ ਵੀਰੇ।
ਇਹਦੀ ਵੀ ਮੌਕੇ ਤੇ ਹੋ ਜੂ।
ਹਾਂ।
ਠੀਕ ਆ, ਤੇ ਬਾਈ ਸੰਪਰਕ ਕਰ ਲੈਣਾ ਫੋਨ ਤੇ ਜਿਹੜੇ ਤੇ ਆਪਾਂ ਕਹੇ ਮੌਕੇ ਤੇ ਹੋ ਜੂ।
ਹਾਂ ਵੀਰੇ। ਹਾਂ।
ਸਪੈਸ਼ਲ ਐਡੀਸ਼ਨ ਚ ਲਿਆਂਦਾ, ਛੱਤੀ ਤੀਹ ਲਿਆਂਦਾ। ਕਿੰਨੇ ਮਾਡਲ ਆ ਬਾਈ?
ਆ ਵੀਰੇ ਅਠਾਰਾਂ ਮਾਡਲ ਆ।
ਅਠਾਰਾਂ ਮਾਡਲ ਆ। ਕਲਰ ਪੇਂਟ ਦਾ ਕਿਵੇਂ ਆ ਬਾਈ?
ਵੀਰੇ ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ।
ਠੀਕ ਆ, ਮਾੜੀ ਮੋਟੀ ਹੋਈ ਵੀ। ਮਿਊਜ਼ਿਕ ਸਿਸਟਮ ਇਹਦੇ ਵੀ ਵਧੀਆ ਲੱਗਿਆ ਬਾਈ।
ਹਾਂ।
ਠੀਕ ਆ, ਤੇ ਟਾਇਰਾਂ ਦੀ ਗੱਲ ਕਰ ਲਈ, ਕਿੰਨੇ ਪੈਸੇ ਟਾਇਰ ਆ ਬਾਈ?
ਟਾਇਰ ਵੀਰੇ ਇਹਦੇ ਹੈਗੇ ਆ ਪਚਾਸੀ ਪੈਸੇ ਟਾਇਰ ਨੇ।
ਠੀਕ ਆ।
ਦੁਬਾਰੇ ਦੇ ਆ ਵੀਰੇ।
ਠੀਕ ਆ, ਦੁਬਾਰੇ ਚੜਾਏ ਵੇ ਬਾਈ ਨੇ।
ਹਾਂ।
ਕੀ ਡਿਮਾਂਡ ਬਾਈ?
ਡਿਮਾਂਡ ਵੀਰੇ ਇਹਦੀ ਵੀ ਮੌਕੇ ਤੇ ਹੋਊ।
ਮੌਕੇ ਤੇ ਹੋ ਜੂ।
ਹਾਂ।
ਠੀਕ ਆ, ਮੌਕੇ ਤੇ ਹੋ ਜੂ। ਛਪੰਜਾ ਵੀਹ ਲਿਆਂਦਾ ਬਾਈ।
ਹਾਂ, ਛਪੰਜਾ ਵੀਹ ਵੀਰੇ ਮਿਲਦੇ ਨਹੀਂ ਹੈਗੇ।
ਇਹ ਮਿਲਦੇ ਨਹੀਂ?
ਸੀ ਆਰ ਡੀ ਆਉਣ ਲੱਗ ਗਏ ਤਾਂ ਕਰਕੇ।
ਲਓ ਬਾਈ, ਛਪੰਜਾ ਵੀਹ ਨਹੀਂ ਮਿਲਦੇ, ਅੱਜ ਲਿਆਂਦਾ ਤੁਹਾਡੇ ਵਾਸਤੇ ਛਪੰਜਾ ਵੀਹ। ਕਿੰਨੇ ਮਾਡਲ ਆ ਬਾਈ?
ਆ ਵੀਰੇ ਇੱਕੀ ਮਾਡਲ ਆ।
ਇੱਕੀ ਮਾਡਲ ਆ।
ਹੂੰ।
ਟਾਇਰਾਂ ਦੀ ਗੱਲ ਕਰ ਲਈ, ਕਿੰਨੇ ਪੈਸੇ ਆ?
ਟਾਇਰ ਵੀਰੇ ਇਹਦੇ ਪਚਾਸੀ ਪੈਸੇ ਪਏ ਆ ਸਾਰੇ।
ਠੀਕ ਆ, ਇਹਦੀ ਵੀ ਹੋਡੀ ਛਤਰੀ ਵਧੀਆ ਲੱਗਿਆ ਵਾ, ਲਫਾਫੇ ਲੂਫੇ ਉਵੇਂ ਹੀ ਪਏ ਆ ਬਾਈ। ਆ ਮਾਰ ਕੇ ਮੂਰ ਕੇ ਚੈੱਕ ਕਰਾ ਦੇ ਯਾਰ ਤੂੰ, ਜਮਾ ਨਾਲ ਦੇ ਆ।
ਹਾਂ ਵੀਰੇ।
ਲੈ ਇਧਰੋਂ ਚੈੱਕ ਕਰਾ ਪੰਪ ਪੰਪ ਕੰਨੀ। ਪੰਜਾਬ ਨੰਬਰ ਆ ਬਾਈ?
ਹਾਂ ਵੀਰੇ, ਪੰਜਾਬ।
ਪੰਜਾਬ ਨੰਬਰ ਆ, ਫਸਟ ਪਾਰਟੀ ਦੇ ਨਾਮ ਹੋਣਾ ਬਾਈ।
ਹਾਂ ਹਾਂ।
ਠੀਕ ਆ, ਪੈਰ ਪੂਰ ਦਾ ਨਇਆ ਚੈੱਕ ਕਰਾ। ਕੀ ਡਿਮਾਂਡ ਆ ਇਹਦੀ?
ਇਹਦੀ ਵੀਰੇ ਨੌ ਲੱਖ ਪੱਚੀ ਹਜ਼ਾਰ।
ਕਿੰਨੇ ਦਾ ਦੇ ਦੋਗੇ?
ਨੌ ਲੱਖ ਦਾ ਦੇ ਦਾਂਗੇ ਵੀਰੇ।
ਠੀਕ ਹੈ, ਨੌ ਲੱਖ ਦਾ ਦੇ ਦੋਗੇ, ਵਧੀਆ ਮਾਣ ਤਾਣ ਕਰ ਦੇਣਗੇ ਬਾਈ।
ਹੂੰ।
ਕਰੀਏ ਸਿਕੰਦਰ ਇਹਦੀ ਗੱਲ ਬਾਈ, ਸਿਕੰਦਰ ਦੀ ਸੱਠ ਦੀ ਹੈ ਨਾ?
ਹੂੰ।
ਕਿੰਨੇ ਮਾਡਲ ਆ ਬਾਈ?
ਆਹ ਵੀਰੇ ਬਾਈ ਮਾਡਲ ਆ।
ਬਾਈ ਮਾਡਲ ਆ, ਚੇਂਜਰ ਚ ਆ ਜਾਂਦਾ ਨਾ ਬਾਈ ਇਹ?
ਹਾਂ, ਆਹ ਚੇਂਜਰ ਚ ਆ ਜਾਂਦਾ ਵੀਰੇ।
ਠੀਕ ਆ, ਕੰਡੀਸ਼ਨ ਪੱਖੋਂ ਤਾਂ ਪੂਰਾ ਵਧੀਆ ਪੈਣਾ ਬਾਈ। ਸੋ ਸਾ ਚੈੱਕ ਕਰਾਓ, ਜਵਾਨ ਓਰੀਜਨਲ ਹੀ ਆ।
ਹਾਂ ਵੀਰੇ।
ਤੇ ਬਈ ਆਹ ਪੰਪ ਪੰਪ ਕੰਨੀ ਚੈੱਕ ਕਰ ਲਈਏ ਰੰਗ ਦਾ।
ਰੰਗ ਦਾ ਵੀਰੇ ਸਾਰਾ ਓਰੀਜਨਲ ਆ।
ਓਰੀਜਨਲ ਹੀ ਆ।
ਹਾਂ।
ਠੀਕ ਆ, ਤੇ ਕਿੰਨੇ ਕੁ ਘੰਟੇ ਚੱਲਿਆ ਹੋਊਗਾ?
ਆ ਵੀਰੇ ਚੱਲਿਆ ਹੋਇਆ ਛੇ ਸੌ ਚੱਲਿਆ ਹੋਇਆ ਵੀਰੇ।
ਠੀਕ ਆ, ਛੇ ਸੌ ਘੰਟੇ ਚੱਲਿਆ ਹੋਇਆ।
ਹੂੰ।
ਪੰਜਾਬ ਨੰਬਰ ਆ ਬਾਈ?
ਹਾਂ ਵੀਰੇ, ਪੰਜਾਬ ਨੰਬਰ।
ਪੰਜਾਬ ਨੰਬਰ ਆ, ਫਸਟ ਪਾਰਟੀ ਦੇ ਨਾਮ ਆ ਨਾ ਬਾਈ?
ਹਾਂ ਵੀਰੇ।
ਠੀਕ ਆ, ਤੇ ਕੀ ਹੈ ਇਹਦੀ ਡਿਮਾਂਡ ਸਿਕੰਦਰ ਦੀ?
ਡਿਮਾਂਡ ਵੀਰੇ ਇਹਦੀ ਹੈਗੀ ਆ ਛੇ ਪਚਾਸੀ।
ਛੇ ਪਚਾਸੀ।
ਹੂੰ।
ਕਿੰਨੇ ਦਾ ਦੇ ਦੋਗੇ?
ਛੇ ਸੱਤਰ ਕੁ ਦਾ ਦੇ ਦਾਂਗੇ ਵੀਰੇ।
ਛੇ ਸੱਤਰ ਦਾ ਦੇ ਦੋਗੇ।
ਹੂੰ।
ਠੀਕ ਆ, ਤੇ ਛੇ ਸੱਤਰ ਦਾ ਬਾਈ ਕਹਿੰਦੇ ਦੇ ਦਾਂਗੇ। ਕਰੀਏ ਗੱਲ ਛਪੰਜਾ ਦੀ।
ਆ ਵੀਰੇ ਛਪੰਜਾ ਵੀ ਆ ਗਿਆ ਫੋਰ ਵੀਲ ਚ।
ਫੋਰ ਵੀਲ ਤੇ ਕਿੰਨੇ ਮਾਡਲ ਆ?
ਮਾਡਲ ਵੀਰੇ ਇੱਕੀ ਆ।
ਇੱਕੀ ਮਾਡਲ ਆ। ਜਿਹੜਾ ਆਪਾਂ ਬਾਹਰ ਦਿਖਾਇਆ ਸੀ ਬਾਈ, ਉਹ ਵੀਹ ਮਾਡਲ ਸੀ, ਇਹ ਇੱਕੀ ਮਾਡਲ ਲਿਆਂਦਾ ਆਪਾਂ।
ਉਹ ਵੀਹ ਮਾਡਲ ਸੀ। ਹਾਂ।
ਠੀਕ ਆ, ਇਹਦੇ ਵੀ ਵਧੀਆ ਲੱਗੇ ਵਾ ਮਗਰਾੜ ਮਰੂੜ ਹਨਾ ਬਾਈ ਮੂਹਰੇ।
ਹਾਂ ਵੀਰੇ।
ਕੀ ਟਾਇਰਾਂ ਦੀ ਗੱਲ ਕਰੀ, ਕਿੰਨੇ ਪੈਸੇ ਟਾਇਰ?
ਟਾਇਰ ਵੀਰੇ ਇਹਦੇ ਹੈਗੇ ਆ ਪਚਾਸੀ ਕੁ ਪੈਸੇ ਹੈਗੇ ਆ।
ਪਚਾਸੀ ਕੁ ਪੈਸੇ ਹੈਗੇ ਟਾਇਰਾਂ ਦੇ।
ਹਾਂ, ਮੂਹਰਲੇ ਰੇਡੀਅਲ ਪਾਏ ਹੋਏ ਆ ਵੀਰੇ।
ਠੀਕ ਆ, ਰੇਡੀਅਲ ਪਵਾਏ ਪਿਆ।
ਹੂੰ।
ਕਨੋਪੀ ਵਧੀਆ ਲੱਗੀ ਵੀ ਆ। ਠੀਕ ਆ, ਸ਼ੋ ਸਾਰਾ ਚੈੱਕ ਕਰਾ ਯਾਰ, ਮੂੰਹ ਚਮਕਦਾ ਜਮੀ ਨੀ ਝਰੀਟ ਹੈਗੀ।
ਹੂੰ।
ਪੰਪ ਪੰਪ ਦਾ ਚੈੱਕ ਕਰਾ ਦੇ।
ਹੂੰ।
ਕੀ ਡਿਮਾਂਡ ਆ ਬਾਈ?
ਡਿਮਾਂਡ ਵੀਰੇ ਇਹਦੀ ਹੈਗੀ ਆ ਗਿਆਰਾਂ ਪਚਾਸੀ।
ਗਿਆਰਾਂ ਪਚਾਸੀ।
ਹਾਂ।
ਠੀਕ ਆ, ਕਿੰਨੇ ਦਾ ਦੇ ਦੋਗੇ?
ਆ ਵੀਰੇ ਗਿਆਰਾਂ ਸੱਤਰ ਕੁ ਦਾ ਦੇ ਦਾਂਗੇ।
ਠੀਕ ਆ, ਗਿਆਰਾਂ ਸੱਤਰ ਦਾ ਦੇ ਦੋਗੇ।
ਹੂੰ ਹੂੰ।
ਪਚਵੰਜਾ ਜ਼ੀਰੋ ਦੋ ਲਿਆਂਦਾ ਟਰੈਕਟਰ, ਕਿੰਨੇ ਮਾਡਲ ਆ ਬਾਈ?
ਹਾਂ ਵੀਰੇ। ਆਹ ਮਾਡਲ ਹੈਗਾ ਵੀਰੇ ਬਾਈ, ਇਹਦੇ ਸਿੱਧੇ ਬਿੱਲ ਨੇ। ਆ ਪਹਿਲਾ ਜਿਹੜਾ ਵੀ ਲਊਗਾ ਇਹਨੂੰ, ਪਹਿਲਾ ਮਾਲਕ ਉਹ ਬਣੂਗਾ, ਉਹਦੇ ਜ਼ਿਲ੍ਹੇ ਦਾ ਹੀ ਨੰਬਰ ਲੱਗੂ।
ਹਾਂ, ਠੀਕ ਆ, ਉਹਦੇ ਜ਼ਿਲ੍ਹੇ ਦੀ ਨੰਬਰ ਲੱਗੂ।
ਹਾਂ।
ਠੀਕ ਆ ਬਾਈ, ਜਿਹੜਾ ਵੀ ਕੋਈ ਇਹਨੂੰ ਸੇਲ ਕਰੂਗਾ, ਪਰਚੇਜ ਕਰੂਗਾ।
ਹਾਂ ਹਾਂ।
ਠੀਕ ਆ, ਘੋੜਾ ਬੰਪਰ ਲੱਗਿਆ ਹੋਇਆ।
ਹਾਂ, ਸਾਰਾ ਓਰੀਜਨਲ ਆ ਵੀਰੇ, ਪਚਾਨਵੇਂ ਪੈਸੇ ਟਾਇਰ ਪਏ ਨੇ, ਚਾਰ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਠੀਕ ਆ, ਚਾਰ ਸੌ ਘੰਟੇ ਚੱਲਿਆ ਹੋਇਆ ਬਾਈ।
ਹਾਂ ਵੀਰੇ।
ਠੀਕ ਆ, ਸਾਰਾ ਓਰੀਜਨਲ ਹੀ ਪਿਆ ਬਾਈ।
ਹਾਂ, ਜੂ ਪੈਪ ਦਿਖਾ ਦੇ ਵੀਰੇ, ਕਨੋਪੀ ਦਿਖਾ ਦੇ, ਪੂਰੀ ਸੋਹਣੀ ਲੱਗੀ ਹੋਈ ਆ।
ਲਓ, ਠੀਕ ਠੀਕ ਆ, ਓਕੇ ਓਕੇ ਓਕੇ। ਤੇ ਲਓ ਬਾਈ, ਹਾਰ ਲੈ ਕੇ ਆ ਜਿਓ, ਉਹੀ ਇਹਦਾ ਮਾਲਕ ਬਣੂਗਾ।
ਹਾਂ।
ਠੀਕ ਆ, ਉਹਦੇ ਜ਼ਿਲ੍ਹੇ ਦੇ ਨੰਬਰ ਲੱਗੂ ਹਨਾ ਬਾਈ?
ਹਾਂ।
ਠੀਕ ਆ, ਤੇ ਇਧਰੋਂ ਲਿੰਕਾਂ ਲੁੱਕਾਂ ਚੈੱਕ ਕਰਾ ਦੇ। ਕੀ ਡਿਮਾਂਡ ਆ ਬਾਈ?
ਡਿਮਾਂਡ ਵੀਰੇ ਇਹਦੀ ਯਾਰ ਮੌਕੇ ਤੇ ਹੀ ਕਰਾਂਗੇ।
ਇਹਦੀ ਵੀ ਮੌਕੇ ਤੇ?
ਹਾਂ।
ਠੀਕ ਹੈ, ਡਿਮਾਂਡ ਇਹਦੀ ਵੀ ਮੌਕੇ ਤੇ ਹੋ ਜੂਗੀ।
ਤੇ ਕਰ ਸਕਦਾ ਬਾਈਆਂ ਨਾਲ ਸੰਪਰਕ, ਸਕਰੀਨ ਤੇ ਚੱਲੇ ਨੰਬਰ। ਲਓ ਬਾਈ, ਅੱਜ ਤੁਹਾਨੂੰ ਵੀਹ ਬਾਈ ਟਰੈਕਟਰ ਆਪਾਂ ਦਿਖਾਤੇ ਆ, ਪੰਜਾਬ ਨੰਬਰ ਰਹਿਣ ਵਾਲੇ ਆ ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਵਧੀਆ ਜਾਇਜ਼ ਜਿਹੇ ਰੇਟ ਆ, ਡਿਸਕਾਊਂਟ ਵੀ ਵਧੀਆ ਨੇ ਬਾਈਆਂ ਨੇ ਕੱਢਿਆ ਤੇ ਕਰ ਲਓ ਬਾਈਆਂ ਨਾਲ ਜਲਦੀ ਤੋਂ ਜਲਦੀ ਸੰਪਰਕ। ਸੰਘੇੜੇ ਖੜੇ ਸੀ ਆਪਾਂ ਤੇ ਕਰ ਲਿਓ ਜਲਦੀ ਤੋਂ ਜਲਦੀ ਸੰਪਰਕ। ਧੰਨਵਾਦ।